ਇਹ ਜਿਹੜਾ ਪਲੰਗ ਦੇਖਿਆ ਮੈਂ ਬੱਚਿਆਂ ਦਾ, ਜਿਹਦੇ ਤੇ ਗੰਗੂ ਨੇ ਪਾਇਆ ਤਾ, ਉਹ ਮੌਜੂਦ ਹੈ ਜੀ।
ਹੂੰ ਹੂੰ
ਬੁੱਬਾ ਨਿਕਲ ਜਾਂਦੀ।
ਭੁੱਬਾਂ ਨਿਕਲ ਜਾਂਦੀ।
ਕਿਹਾ ਕਿਹਾ ਜਾਂ ਪਾਪੀ ਤੇ ਉਹ ਕਿਸੇ ਨੇ ਨਹੀਂ ਗਰਜਿਆ ਉਹਨੂੰ, ਕਿਸੇ ਨੇ ਨਹੀਂ ਸਮਝਾਇਆ ਉਹਨੂੰ। ਹਾਏ, ਇੰਨਾ ਧੱਕਾ ਉਹਨਾਂ ਨੇ ਕਰਿਆ। ਹਾਏ ਦੁਨੀਆ ਦੇ ਬੱਚੇ, ਵਾਹਿਗੁਰੂ। ਮੈਂ ਗੁਰੂ ਘਰ ਦੀ ਸੇਵਾ ਕਰਦਾ ਸੀ ਬਚਪਨ ਤੋਂ ਹੀ, ਬਸ ਮੈਨੂੰ ਬੈਰਾਗ ਆ ਜਾਂਦਾ।
ਸਾਹਿਬਜ਼ਾਦਿਆਂ ਦੀ ਯਾਦ ਆਉਂਦੀ ਇੱਥੇ ਆ ਕੇ?
ਹਾਂ ਜੀ, ਬਹੁਤ ਜ਼ਿਆਦਾ ਜੀ। ਆਪਣੇ ਬੱਚਿਆਂ ਨਾਲ ਦੇਖੋ, ਨਹੀਂ ਦੇਖ ਸਕਦਾ। ਵਾਹਿਗੁਰੂ, ਕਿੱਦਾਂ ਦਾ ਸੀਨ, ਬਹੁਤ ਬੁਰਾ ਹਾਲ।
ਕੋਈ ਨਹੀਂ ਬਾਪੂ ਜੀ,
ਵਾਹਿਗੁਰੂ, ਬਹੁਤ ਤਸੀਹੇ ਦਿੱਤੇ ਜ਼ਾਲਮਾਂ, ਸੁਣ ਨਹੀਂ ਹੁੰਦਾ।
ਇੱਥੇ ਆ ਕੇ ਇਹਨਾਂ ਮੁਸਲਮਾਨ ਵੀਰਾਂ ਨੂੰ ਦੇਖ ਕੇ ਵੀ ਤੁਸੀਂ ਭਾਵੁਕ ਹੋ ਗਏ।
ਹਾਏ ਹਾਂ ਹਾਂ, ਇਹਨਾਂ ਨੇ ਗੱਲ ਕਹੀ ਇੱਕ ਮੇਰੇ ਯਾਦ ਨਹੀਂ ਰਹੀ, ਬਸ ਮੇਰਾ ਮਨ ਭਰਿਆ ਹੈ ਕਿ ਮੁੜ ਜਾਣ।
ਹੂੰ ਜਦੋਂ ਉਧਰ ਨੂੰ ਜਾਂਦੇ ਹੋ ਮਨ ਬਹੁਤ ਰੋਂਦਾ ਬਾਪੂ ਹਨਾ।
ਬਹੁਤ ਹੀ ਸਾਡੇ ਤੋਂ ਲਾਲ ਤਾਂ ਹੈਗਾ ਹੀ, ਸਾਡੇ ਪੰਜ ਚਾਰ ਪੰਜ ਕਿਲੋਮੀਟਰ ਤੇ ਦੇਖ ਨਹੀਂ ਹੁੰਦਾ ਜੀ। ਜਿਹੜਾ ਹੁਣ ਇਤਿਹਾਸ ਹੈ ਜੀ, ਇਹ ਗੁਰਦੁਆਰੇ ਹੀ ਇਤਿਹਾਸਕ, ਉੱਦਾਂ ਹੁਣ ਸਾਡੇ ਮੋਰਿੰਡੇ ਕੋਤਵਾਲੀ ਸਾਹਿਬ ਹੈਗਾ ਜੀ, ਉਹ ਕੋਠੜੀ ਉੱਦਾਂ ਹੀ ਰੱਖੀ ਵੀ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਰਹੇ ਤੇ ਮਾਤਾ ਗੁਜਰ ਕੌਰ।
ਹੂੰ ਹੂੰ ਬਾਪੂ ਜੀ, ਜਿਵੇਂ ਤੁਸੀਂ ਵਿਰਾਗ ਦੇ ਵਿੱਚ ਹੁਣ ਅੱਖਾਂ ਭਰੀ ਖੜੇ ਸੀ ਨਾ ਸਾਡੇ ਕੋਲੇ, ਐਂ ਬਹੁਤ ਘੱਟ ਸੰਗਤ ਇੱਥੇ ਮਿਲਦੀ ਹੈ ਜਿਹੜੀ ਵਿਰਾਗ ਦੇ ਵਿੱਚ ਆ।
ਹਾਂ ਜੀ,
ਇਹ ਕੀ ਕਾਰਨ ਆ, ਅੱਖਾਂ ਦੇ ਵਿੱਚ ਹੰਝੂ ਮੁੱਕ ਗਏ ਜਾਂ ਕਿਉਂ ਨਹੀਂ ਵਿਰਾਗ ਆਉਂਦਾ? ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ ਦੇ ਉੱਤੇ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ ਤੇ ਇੱਥੇ ਸਿੱਖ ਮੁਸਲਿਮ ਦਾ ਇੱਕ ਸਾਂਝਾ ਲੰਗਰ ਚੱਲ ਰਿਹਾ। ਉੱਥੇ ਅਸੀਂ ਖੜੇ ਹੋਏ ਸੀ ਤਾਂ ਸਾਡੀ ਮੁਲਾਕਾਤ ਇੱਕ ਬਜ਼ੁਰਗ ਹੋਰਾਂ ਦੇ ਨਾਲ ਹੁੰਦੀ ਹੈ, ਬਾਪੂ ਜੀ ਦੇ ਨਾਲ, ਤੇ ਸਾਡੇ ਨਾਲ ਨਿਹੰਗ ਸਿੰਘ ਵੀਰ ਖੜੇ ਹੋਏ ਨੇ। ਤਾਂ ਬਾਪੂ ਜੀ ਬੜੇ ਵਿਰਾਗ ਦੇ ਵਿੱਚ ਮਿਲਦੇ ਨੇ, ਤਾਂ ਮੇਰਾ ਦਿਲ ਕੀਤਾ ਕਿਉਂ ਨਾ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ, ਕਿਉਂਕਿ ਪਿਛਲੇ ਚਾਲੀ ਸਾਲ ਤੋਂ ਇਸ ਧਰਤੀ ਦੇ ਉੱਤੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ। ਬਹੁਤ ਸਾਰੀਆਂ ਗੱਲਾਂ ਇਹਨਾਂ ਨੇ ਸਾਡੇ ਨਾਲ ਆਫ the camera ਕੀਤੀਆਂ ਤੇ ਮੇਰਾ ਦਿਲ ਕੀਤਾ ਕਿ ਮੈਂ ਕਿਉਂ ਨਾ ਸੰਗਤ ਦੇ ਨਾਲ ਉਹ ਗੱਲਾਂ ਨੂੰ, ਉਹ ਇਤਿਹਾਸ ਨੂੰ, ਉਹ ਪੁਰਾਣੀਆਂ ਯਾਦਾਂ ਨੂੰ ਸ਼ੇਅਰ ਕਰਾਂ, ਕਿਉਂਕਿ ਇਹਨਾਂ ਦਿਨਾਂ ਦੇ ਅੰਦਰ ਅਸੀਂ ਸਾਰੇ ਸਿਜਦਾ ਕਰਦੇ ਹਾਂ, ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਤੇ ਜਿੰਨਾ ਵੱਧ ਇਤਿਹਾਸ ਅਸੀਂ ਸੰਗਤਾਂ ਦੇ ਤੱਕ ਪਹੁੰਚਾਵਾਂਗੇ ਓਨਾ ਹੀ ਸਾਡਾ ਇਤਿਹਾਸ ਵਧੂਗਾ, ਫੁੱਲੂਗਾ, ਓਨੀ ਹੀ ਸਾਡੀ ਕੌਮ ਵਧੂ ਫੁੱਲੂਗੀ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਸਤਿ ਸ਼੍ਰੀ ਹਾਂਜੀ, ਠੀਕ ਹੈ ਜੀ।
ਕਿੱਥੋਂ ਆਏ ਹੋ?
ਇੱਥੇ ਹੀ ਪਿੰਡ ਪੈਂਦਾ ਜੀ ਸਿਲ ਕੱਪੜਾ, ਮੋਰਿੰਡੇ ਕੋਲੇ ਹੈ ਜੀ।
ਅੱਛਾ, ਕਿੰਨੇ ਸਾਲਾਂ ਤੋਂ ਆ ਰਹੇ ਹੋ ਇੱਥੇ? ਚਾਲੀ ਸਾਲ ਤੋਂ?
ਹਾਂ ਜੀ, ਚਾਲੀ ਸਾਲ ਹੋ ਗਏ ਤਕਰੀਬਨ।
ਅੱਛਾ, ਪੁਰਾਣੀਆਂ ਯਾਦਾਂ ਦੱਸੋਗੇ ਕਿਵੇਂ ਦਾ ਹੁੰਦਾ ਸੀ ਠੰਡਾ ਬੁਰਜ, ਕਿਵੇਂ ਸੰਗਤ ਆਉਂਦੀ ਸੀ ਇੱਥੇ, ਕਿਵੇਂ ਸ਼ਹੀਦੀ ਜੋੜ ਮੇਲ ਲੱਗਦੇ ਸੀ, ਸਭਾ ਕਿਵੇਂ ਭਰਦੀ ਸੀ?
ਜਦ ਤਾਂ ਹੀ ਬੜੇ ਉਹਦੇ ਨਾਲ ਭਰਦੀ ਹੁੰਦੀ ਸੀ, ਸਦਮੇ ਨਾਲ, ਮਤਲਬ ਬਰਾਗ 'ਚ ਭਰਦੀ ਹੁੰਦੀ ਸੀ, ਕੋਈ ਇਹੋ ਜਿਹਾ ਨਹੀਂ ਤਾਂ ਹੁੰਦਾ ਜੀ।
ਹੂੰ ਮਤਲਬ ਆ ਸ਼ੋਰ ਸ਼ਰਾਬਾ, ਸਪੀਕਰ ਸਪੂਕਰ ਇੰਨੇ ਲੱਗਦੇ ਆ ਜਿਵੇਂ ਹੁਣ।
ਸੰਗਤ। ਹਾਂ ਜੀ, ਨਹੀਂ ਇੱਦਾਂ ਨਹੀਂ ਤਾ ਜੀ। ਹਾਂ ਜੀ, ਇਹ ਨਹੀਂ ਇਹ ਨਹੀਂ ਸਹੀ ਜਦ ਘੱਟ ਤੇ ਬਹੁਤ। ਬਾਕੀ ਆਹ ਜਗ੍ਹਾ ਸਾਰੀ ਇੱਦਾਂ ਬੰਜਰੇ ਪਈ ਤੀ।
ਹੂੰ।
ਹਾਂ ਜੀ ਹਾਂ, ਮੀਂਹ ਬਾਰਿਸ਼ਾਂ ਬਹੁਤ ਹੋਏ ਕਰਦੀ ਹੁੰਦੀ, ਹੁਣ ਤਾਂ ਹੁੰਦੀਆਂ ਨਹੀਂ ਬਹੁਤ ਜੀ।
ਅੱਛਾ, ਮੀਂਹ ਵੀ ਆਉਂਦਾ ਸੀ ਜੀ?
ਰਾਤਾਂ ਨੂੰ ਵੀ ਆਹ ਸਾਰਾ ਭਰਿਆ ਹੁੰਦਾ ਤਾ ਜੀ ਇੱਥੇ ਮੈਦਾਨ।
ਤੇ ਫਿਰ ਸੰਗਤ ਮੀਂਹ ਦੇ ਵਿੱਚ ਵੀ ਦਰਸ਼ਨ ਕਰਦੀ ਸੀ?
ਹਾਂ ਜੀ ਹਾਂ ਹਾਂ, ਸਾਰੀ ਤੁਰੀ ਫਿਰੀ ਜਾਂਦੀ ਸੀ ਰਾਤ ਨੂੰ, ਇੱਦਾਂ ਹੀ ਬਹਿ ਜਾਂਦੀ ਤੀ।
ਹੂੰ
ਫਿਰ ਟੋਡਰ ਮੱਲ ਸਰਾਏ ਬਣੀ ਤੀ, ਫਿਰ ਉੱਥੇ ਵੀ ਰਾਤ ਕੱਟ ਹੋ ਜਾਂਦੀ ਤੀ।
ਹੂੰ।
ਫਿਰ ਇੱਦਾਂ ਹੀ ਕੋਈ ਆਲੇ ਦੁਆਲੇ ਬੈਠ ਜਾਂਦਾ ਤਾ ਜੀ। ਮੈਂ ਤਕਰੀਬਨ ਮਾਹਿਰਾ ਮੋਤੀ ਜੀ ਦੇ ਦੀਵਾਨ 'ਚ ਜ਼ਿਆਦਾ ਰਿਹਾ ਜੀ, ਉੱਥੇ ਇਤਿਹਾਸ ਬਹੁਤ ਚੱਲਦਾ ਜੀ।
ਅੱਛਾ। ਹੂੰ।
ਬਾਕੀ ਸਟੇਜਾਂ 'ਤੇ ਤਾਂ ਫਿਰ ਆ ਜਾਂਦੇ ਨਾ ਸਿਆਸੀ ਲੀਡਰ ਵੀ ਆ ਜਾਂਦੇ ਜੀ।
ਅੱਛਾ, ਠੰਡੇ ਬੁਰਜ ਦੀ ਦਿੱਖ ਕਿੱਦਾਂ ਦੀ ਸੀਗੀ? ਕਹਿੰਦੇ ਇਹ ਚ ਚੇਂਜ ਆ ਗਿਆ ਹੁਣ, ਪਹਿਲਾਂ ਦਿੱਖ ਹੋਰ ਸੀਗੀ।
ਪਹਿਲਾਂ ਇਹਨੂੰ ਸੰਖਮਰਮਰੇ ਦੇਖਿਆ ਜੀ ਮੈਂ ਤਾਂ ਲੱਗਿਆ ਵਾ, ਹੁਣ ਇਹਨਾਂ ਨੇ ਬਦਲਤਾ ਜੀ, ਪੁਰਾਣੇ ਉਹਦਾ ਬਣਾਤਾ ਜੀ।
ਹੂੰ।
ਜਿੱਦਾਂ ਦਾ ਪਹਿਲਾਂ ਬਣਾਇਆ ਹੋਇਆ ਤਾਂ ਸੂਬੇ ਸਰਹੰਦ ਨੇ, ਉੱਦਾਂ ਦਾ ਹੀ ਬਣਾਤਾ ਜੀ।
ਹੁਣ ਉਹ ਮਤਲਬ ਪਹਿਲਾਂ ਹੋਰ ਦਿੱਖ ਸੀਗੀ ਜਿਹੜੀ ਹੁਣ ਆ?
ਹਾਂ ਜੀ ਹਾਂ, ਹੁਣ ਤਾਂ ਬਦਲ ਗਈ ਬਹੁਤ, ਹੁਣ ਤਾਂ ਇਹ ਪੁਰਾਣੀ ਲ- ਬਣਾਤੀ ਇਹਨਾਂ ਨੇ, ਪਹਿਲਾਂ ਨਵੀਂ ਆਪਣੇ ਉਹਦੇ ਨਾਲ ਬਣਾਈ ਤੀ।
ਅੱਛਾ। ਹੂੰ
ਜਿੱਕਣਾ ਹੁਣ ਇਤਿਹਾਸ ਹੈ ਜੀ, ਇਹ ਗੁਰਦੁਆਰੇ ਹੀ ਇਤਿਹਾਸਕ ਉੱਦਾਂ ਹੁਣ ਸਾਡੇ ਮੋਰਿੰਡੇ ਕੋਤਵਾਲੀ ਸਾਹਿਬ ਹੈਗਾ ਜੀ, ਉਹ ਕੋਠੜੀ ਉੱਦਾਂ ਹੀ ਰੱਖੀ ਵੀ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਰਹੇ ਤੇ ਜੀ, ਮਾਤਾ ਗੁਜਰ ਕੌਰ।
ਹੂੰ ਹੂੰ
ਬਾਕੀ ਗੰਗੂ ਦੇ ਪਿੰਡ ਵੀ ਹੈਗਾ ਜੀ, ਸ਼ਾਇਦ ਤੁਸੀਂ ਗਏ ਹੋਣੇ ਜੀ, ਤੁਸੀਂ ਤਾਂ ਜ਼ਰੂਰ।
ਹੂੰ।
ਹੋਰ ਅਨੰਦਪੁਰ ਸਾਹਿਬ ਤੋਂ ਚੱਲ ਕੇ ਹੀ ਦੇਖਿਆ ਬਾਈ ਮੇਰੇ ਸਾਰੀ ਧਰਤੀ ਇਹ।
ਬਾਪੂ ਜੀ, ਜਿਵੇਂ ਤੁਸੀਂ ਵਿਰਾਗ ਦੇ ਵਿੱਚ ਹੁਣ ਅੱਖਾਂ ਭਰੀ ਖੜੇ ਸੀ ਨਾ ਸਾਡੇ ਕੋਲੇ, ਐਂ ਬਹੁਤ ਘੱਟ ਸੰਗਤ ਇੱਥੇ ਮਿਲਦੀ ਹੈ ਜਿਹੜੀ ਵਿਰਾਗ ਦੇ ਵਿੱਚ ਆ।
ਹਾਂ ਜੀ।
ਇਹ ਕੀ ਕਾਰਨ ਆ, ਅੱਖਾਂ ਦੇ ਵਿੱਚ ਹੰਝੂ ਮੁੱਕ ਗਏ ਜਾਂ ਕਿਉਂ ਨਹੀਂ ਵਿਰਾਗ ਆਉਂਦਾ?
ਮੈਂ ਗੁਰੂ ਘਰ ਦੀ ਸੇਵਾ ਕਰਦਾ ਸੀ ਬਚਪਨ ਤੋਂ ਹੀ, ਬਸ ਮੈਨੂੰ ਬੈਰਾਗ ਆ ਜਾਂਦਾ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਚਲੇ ਜਾਂਦਾ ਸੀ ਦੋ ਢਾਈ ਵਜੇ ਮੈਂ ਰੋਜ਼, ਡਿਊਟੀ ਟਾਈਮ ਵੀ ਹੁਣ ਵੀ।
ਹੂੰ।
ਮੈਂ ਦੋ ਵਜੇ ਤੋਂ ਬਾਅਦ ਬਸ ਮੰਜਾ ਛੱਡ ਦਿੰਦਾ ਹੀ ਹਾਂ। ਸੇਵਾ ਕਰਨੀ, ਮਹਾਰਾਜ ਨੂੰ ਪ੍ਰਕਾਸ਼ ਕਰਨਾ ਹੀ। ਫਿਰ ਮੈਨੂੰ ਬਾਣੀ ਇੱਕ ਇੱਕ ਦੋ ਪਾਠ ਹੀ ਆਉਂਦੇ ਜੀ ਬਸ ਜ਼ਿਆਦਾ। ਜਪਜੀ ਸਾਹਿਬ ਦਾ ਪਾਠ ਮੈਂ ਇੱਕ ਘੰਟੇ 'ਚ ਕਰਦਾ ਜੀ ਰੋਜ਼, ਇੱਕ ਘੰਟਾ ਪੂਰਾ ਲਾਉਂਦਾ। ਫਿਰ ਆਨੰਦ ਸਾਹਿਬ, ਫਿਰ ਆਪਣੀ ਅਰਦਾਸ ਕਰ ਦਿੰਦਾ ਜੀ, ਮੈਨੂੰ ਪੰਜ ਬਾਣੀਆਂ ਨਹੀਂ ਆਉਂਦੀਆਂ।
ਸਾਹਿਬਜ਼ਾਦਿਆਂ ਦੀ ਯਾਦ ਆਉਂਦੀ ਇੱਥੇ ਆ ਕੇ?
ਹਾਂ ਜੀ, ਬਹੁਤ ਜ਼ਿਆਦਾ ਜੀ। ਆਪਣੇ ਬੱਚਿਆਂ ਨਾਲ ਦੇਖੋ, ਨਹੀਂ ਦੇਖ ਸਕਦਾ। ਵਾਹਿਗੁਰੂ, ਕਿੱਦਾਂ ਦਾ ਸੀਨ, ਬਹੁਤ ਬੁਰਾ ਮਾਰੇ।
ਕੋਈ ਨਹੀਂ ਬਾਪੂ ਜੀ,
ਵਾਹਿਗੁਰੂ, ਬਹੁਤ ਤਸੀਹੇ ਦਿੱਤੇ ਜ਼ਾਲਮਾਂ ਨੇ, ਸੁਣ ਨਹੀਂ ਹੁੰਦਾ।
ਇੱਥੇ ਆ ਕੇ ਇਹਨਾਂ ਮੁਸਲਮਾਨ ਵੀਰਾਂ ਨੂੰ ਦੇਖ ਕੇ ਵੀ ਤੁਸੀਂ ਭਾਵੁਕ ਹੋ ਗਏ।
ਹਾਏ ਹਾਂ ਹਾਂ, ਇਹਨਾਂ ਨੇ ਗੱਲ ਕਹੀ ਇੱਕ ਮੇਰੇ ਯਾਦ ਨਹੀਂ ਰਹੀ, ਬਸ ਮੇਰਾ ਮਨ ਭਰਿਆ ਆ, ਕਿਉਂਕਿ ਮੁਸਲਮਾਨ ਬਾਣੀ ਵੀ ਬਹੁਤ ਹੈ।
ਹੂੰ
ਮੈਂ ਗੁਰਬਾਣੀ ਸੁਣਦਾ ਬਹੁਤ ਜ਼ਿਆਦਾ ਹੀ, ਮੈਨੂੰ ਪੜ੍ਹਨੇ 'ਚ ਥੋੜ੍ਹੀ ਦਿੱਕਤ ਆਈ, ਸੁਣਦਾ ਮੈਂ ਬਹੁਤ ਪਿਆਰ ਨਾਲ ਆਈ।
ਹੂੰ।
ਅੱਠ ਅੱਠ ਦਸ ਦਸ ਘੰਟੇ ਬੈਠਾ ਸੁਣੀ ਜਾਂਦਾ ਜੀ। ਮੈਨੂੰ ਕੋਈ ਥਕਾਵਟ ਨਹੀਂ, ਕੋਈ ਭੁੱਖ ਨਹੀਂ, ਵੀ ਸੁਣਾਉਣੇ ਵਾਲਾ ਸਰੋਤਾ ਹੋਵੇ ਬਸ।
ਦਰਸ਼ਨ ਹੋ ਗਏ, ਠੰਡੇ ਬੁਰਜ ਜਾਏ?
ਹਾਂ, ਮੈਂ ਪਹਿਲਾਂ ਆ ਲਿਆ ਤੇ ਹੁਣ ਮੈਂ ਭੀੜ 'ਚ ਜਾ ਨਹੀਂ ਹੁੰਦਾ ਜੀ, ਥੋੜ੍ਹਾ ਦਿਲ ਘਬਰਾ ਜਾਂਦਾ ਜੀ। ਹੁਣ ਤਾਂ ਮੈਂ ਵੈਸੇ ਹੀ ਬਸ ਸੰਗਤ ਦੇਖ ਕੇ ਮੁੜ ਜਾਣਾ।
ਜਦੋਂ ਉਧਰ ਨੂੰ ਜਾਂਦੇ ਹੋ ਮਨ ਬਹੁਤ ਰੋਂਦਾ ਬਾਪੂ ਹਨਾ?
ਬਹੁਤ ਹੀ ਸਾਡੀ ਤਾਂ ਲਾਲ ਤਾਂ ਹੈਗਾ ਹੀ ਸਾਡੇ ਪੰਜ ਚਾਰ ਪੰਜ ਕਿਲੋਮੀਟਰ 'ਤੇ, ਦੇਖ ਨਹੀਂ ਹੁੰਦਾ ਜੀ। ਇਹ ਜਿਹੜਾ ਪਲੰਘ ਦੇਖਿਆ ਮੈਂ ਬੱਚਿਆਂ ਦਾ, ਜਿਹਦੇ 'ਤੇ ਗੰਗੂ ਨੇ ਪਾਇਆ ਤਾ ਇਹਨੂੰ, ਉਹ ਮੌਜੂਦ ਹੈ ਜੀ।
ਹੂੰ ਹੂੰ
ਬੁੱਬਾ ਨਿਕਲ ਜਾਂਦੀ।
ਭੁੱਬਾਂ ਨਿਕਲ ਜਾਂਦੀ।
ਕਿਹਾ ਕਿਹਾ ਜਾਂ ਪਾਪੀ ਤੇ ਉਹ, ਕਿਸੇ ਨੇ ਨਹੀਂ ਗਰਜਿਆ ਉਹਨੂੰ, ਕਿਸੇ ਨੇ ਨਹੀਂ ਸਮਝਾਇਆ ਉਹਨੂੰ।
ਸਿਰ ਤੇ ਨਾ ਕੋਈ ਕੱਪੜਾ ਨਾ ਕੋਈ ਬੰਨ੍ਹਣਾ, ਆਪਾਂ ਜਰਾਬਾਂ ਮੋਟੀਆਂ ਮੋਟੀਆਂ ਜੈਕਟਾਂ ਪਾਈਆਂ।
ਹਾਏ ਇੰਨਾ ਧੱਕਾ ਉਹਨਾਂ ਨੇ ਕਰਿਆ। ਹਾਏ ਦੁਨੀਆ ਦੇ ਬੱਚੇ, ਵਾਹਿਗੁਰੂ ਵਾਹਿਗੁਰੂ।
ਧੰਨ ਹੀ ਬੱਚੇ ਮਾਤਾ ਸਾਹਿਬ ਕੌਰ ਹਨਾ, ਧੰਨ
ਹਾਏ ਹਾਂ, ਦੇਖੋ ਇੰਨੀ ਛੋਟੀ।
ਹੂੰ
ਸੀ ਜਿਹੜਾ ਉਹਨਾਂ ਨੇ ਤਾਂ ਇੱਦਾਂ ਮਨ ਬਹੁਤ ਵੈਰਾਗ ਆਉਂਦਾ।
ਹਾਂ ਦੇਖ ਨਹੀਂ
ਬਾਪੂ, ਜਿਵੇਂ ਅੱਜ ਸੰਗਤ ਆਉਂਦੀ ਆ ਹਨਾ, ਸੰਗਤਾਂ ਇੰਨੇ ਲੰਗਰ ਲੱਗਦੇ ਆ ਤਰ੍ਹਾਂ ਤਰ੍ਹਾਂ ਦੇ,
ਯਾਦ ਨਹੀਂ ਥੀ ਇੰਨੇ ਹੋਣੇ ਹੀ ਜਿੰਨਾ ਇੰਨਾ ਖਿਆਲ ਵੀ ਨਹੀਂ ਥਾ ਜੀ।
ਮੈਨੂੰ ਲੱਗਦਾ ਇਸੇ ਕਰਕੇ ਸਾਡਾ ਉੱਧਰ ਧਿਆਨ ਘੱਟ ਜਾਂਦਾ, ਅਸੀਂ ਵਿਰਾਗ ਸਾਨੂੰ ਇਸੇ ਕਰਕੇ ਨਹੀਂ ਆਉਂਦਾ ਗਾ।
ਹਾਂ ਜੀ ਹਾਂ ਜੀ, ਇਸੇ ਕਰਕੇ ਨਹੀਂ ਆਉਂਦਾ ਜੀ। ਮਤਲਬ ਇਹ ਹੈ ਜੀ, ਹੁਣ ਹਰੇਕ ਅਸੀਂ ਗੁਰੂ ਘਰ ਵਿੱਚ ਪਾਠ ਪ੍ਰਕਾਸ਼ ਕਰਾ ਲੈਂਦੇ ਜੀ, ਮਹਾਰਾਜ ਦਾ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ ਜਾਂ ਸੁਖਮਨੀ ਸਾਹਿਬ ਦਾ ਕਰਾਉਂਦੇ ਜੀ।
ਹੂੰ
ਪਹਿਲਾਂ ਖਾਣੇ ਵਾਲਿਆਂ ਨੂੰ ਸੱਦਾ ਦਿੰਦੇ ਜੀ।
ਹੂੰ
ਲੰਗਰਾਂ ਕੰਨੀ ਭੀੜ ਹੈ ਜੀ ਮਹਾਰਾਜ ਕੋਲ। ਹੁਣ ਵੀ ਤੁਸੀਂ ਜਾ ਕੇ ਦੇਖ ਲਓ, ਇੰਨੀ ਸੰਗਤ ਆਈ ਵੀ ਹੈ ਉੱਥੇ, ਹੁਣ ਵੀ ਗੁਰੂ ਘਰ ਖਾਲੀ ਪਏ ਆ, ਬਹੁਤ ਘੱਟ ਹੈ, ਬਹੁਤ ਘੱਟ ਮਿਲਦੇ।
ਹੂੰ ਹੂੰ
ਮੈਂ ਦਰਬਾਰ ਸਾਹਿਬ ਵੀ ਕੱਲ੍ਹ ਜਾ ਕੇ ਆਈ ਪਰਸੋਂ, ਮੰਜੀ ਸਾਹਿਬ ਮੈਂ ਪਹਿਲੀ ਵਾਰੀ ਦੇਖਿਆ ਜੀ, ਮੈਨੂੰ ਪਤਾ ਹੀ ਨਹੀਂ ਥਾ ਕਿੱਧਰ ਹੈ ਮੰਜੀ ਸਾਹਿਬ, ਕਿੱਥੇ ਕਥਾ ਹੁੰਦੀ ਹੈ।
ਅੱਛਾ।
ਮੈਂ ਹੁਣ ਰੱਜ ਕੇ ਦੇਖ ਕੇ ਆਈ, ਛੇ ਸੱਤ ਘੰਟੇ ਅੰਦਰੇ ਰਿਹਾ ਜੀ।
ਹਾਏ ਹਾਏ।
ਉੱਥੇ ਤਾਂ ਜਿਹੜਾ ਜਾ ਕੇ ਚਲੇ ਗਏ ਜੀ ਬਸ ਉੱਥੇ ਤਾਂ ਸੱਚੀਓ ਹੋ ਗਿਆ ਜੀ, ਨਹੀਂ ਨਿਕਲ ਸਕਦਾ ਉੱਥੇ ਤੇ।
ਜੋਤੀ ਸਰੂਪ ਸਾਹਿਬ ਵੀ ਦਰਸ਼ਨ ਕੀਤੇ?
ਹਾਂਜੀ ਹਾਂ, ਮੈਂ ਜਿਹੜੇ ਉੱਥੇ ਮਤਲਬ ਹਰਿਮੰਦਰ ਸਾਹਿਬ 'ਚ ਜੀ।
ਨਹੀਂ, ਜੋਤੀ ਸਰੂਪ ਸਾਹਿਬ ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ।
ਹਾਂ ਜੋਤੀ, ਹਾਂ ਜੀ, ਉੱਥੇ ਮੈਂ ਰਹਿ ਕੇ ਆਈ। ਉੱਥੇ ਪਹਿਲਾਂ ਤਾਂ ਰਾਤਾਂ ਰਹਿੰਦਾ ਤਾ ਜੀ ਮੈਂ।
ਅੱਛਾ, ਰਾਤਾਂ ਲਾਉਂਦੇ ਸੀ ਉੱਥੇ?
ਹਾਂ ਜੀ ਹਾਂ, ਰਾਤਾਂ ਲਾਉਂਦਾ ਤਾ।
ਜਿਵੇਂ ਕਹਿੰਦੇ ਪੁਰਾਣੇ ਸਮੇਂ 'ਚ ਸਭਾ ਲੱਗਦੀ ਸੀ ਨਾ, ਸੰਗਤ ਆ ਕੇ ਸਾਰੀ ਸਾਰੀ ਰਾਤ ਬੈਠਦੀ ਸੀਗੀ।
ਹਾਂ ਜੀ, ਸਾਰੀ ਸਾਰੀ ਰਾਤ ਚਿੱਟੇ ਕੱਪੜਿਆਂ 'ਚ ਆਏ ਕਰਦੇ ਤੇ, ਬਾਣਾ ਵੀ ਚਿੱਟਾ ਹੁੰਦਾ ਤਾ ਕਹਿੰਦੇ।
ਹੂੰ ਹੂੰ ਅੱਛਾ, ਸੁਣਿਆਗਾ, ਬਜ਼ੁਰਗਾਂ ਤੋਂ ਸੁਣਿਆ ਜੀ।
ਦੇਖਿਆ ਤਾਂ ਨਹੀਂ ਹੈ ਅਸੀਂ, ਜਾਣੀ ਸੁਣਿਆ ਜੀ। ਹਾਂ ਜੀ ਹਾਂ, ਮੈਨੂੰ ਤਾਂ ਪਤਾ ਨਹੀਂ ਪਰਮਾਤਮਾ ਨੇ ਜੋੜ ਲਿਆ ਜੀ ਸ਼ੁਰੂ ਤੋਂ ਹੀ।
ਜੀ ਬਿਲਕੁਲ, ਬਹੁਤ ਸ਼ੁਕਰੀਆ ਬਾਪੂ ਜੀ।
ਹਾਂ ਜੀ।
ਤਾਂ ਇਹ ਵਿਰਾਗ ਆ ਜਿਹੜਾ ਸਾਹਿਬਜ਼ਾਦਿਆਂ ਦਾ, ਜਿਸ ਕਰਕੇ ਬਾਪੂ ਜੀ ਅੱਜ ਅੱਖਾਂ ਭਰੀ ਬੈਠੇ ਨੇ, ਮਨ ਭਰਿਆ ਹੋਇਆਗਾ। ਗੱਲਬਾਤ ਕੀਤੀ, ਪਰ ਅੱਜ ਸਾਡੇ ਅੰਦਰ ਇਮੋਸ਼ਨ ਨਹੀਂ ਰਹੇ, ਅਸੀਂ ਲੰਗਰਾਂ ਵੱਲ ਜ਼ਿਆਦਾ ਭੱਜਣ ਲੱਗ ਗਏ, ਅਸੀਂ ਗੁਰੂ ਤੋਂ ਬੇਮੁਖ ਹੁੰਦੇ ਜਾ ਰਹੇ ਹਾਂ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar.